ਜਿਹੜਾ ਇਹ ਸੰਘਰਸ਼ ਹੈ ਬੜੀ ਸਹੀ ਦਿਸ਼ਾ ਵੱਲ ਤੇ ਜਿੱਤ ਵੱਲ ਵਧ ਰਿਹਾ। ਸਭ ਤੋਂ ਪਹਿਲਾਂ ਤਾਂ ਆਪਣੀ ਇਹੀ ਜਿੱਤ ਹੈ ਕਿ ਅੱਜ ਜੋ ਇਕੱਠ ਸ਼ੁਰੂ ਹੋਇਆ ਹੈ, ਇਹ ਸਾਰੇ ਭਾਰਤ ਦੇ ਵਿੱਚ ਜਿਹੜਾ ਹੈਗਾ ਬੰਦ ਦਾ ਪ੍ਰੋਗਰਾਮ ਬਾਰਾਂ ਤੋਂ ਚਾਰ ਦਾ ਸਾਰੇ ਭਾਰਤ ਦਾ ਬੰਦ ਦਾ ਪ੍ਰੋਗਰਾਮ ਸਾਰੇ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਹੈ। ਤੇ ਉਹ ਮੇਰੇ ਖਿਆਲ ਦੇ ਵਿੱਚ ਮੈਂ ਹੁਣੇ ਮੋਬਾਈਲ ਦੇ ਉੱਤੇ ਵੱਖ-ਵੱਖ ਥਾਵਾਂ ਤੇ ਦੇਖ ਰਿਹਾ ਸੀਗਾ ਕਿ ਉਹ ਆਪਣਾ ਬੜਾ ਕਾਮਯਾਬ ਸੱਦਾ ਹੈ ਤੇ ਇੱਕ ਸੈਂਟਰ ਸਰਕਾਰ ਦੀ ਜਿਹੜੀ ਕਾਲੇ ਕਾਨੂੰਨ ਪਾਸ ਕੀਤੇ ਹੈ, ਉਹਨਾਂ ਦੇ ਮੂੰਹ ਦੇ ਉੱਤੇ ਬੜੀ ਵੱਡੀ ਚਪੇੜ ਹੈ ਕਿ ਇੱਕ ਅੰਨਦਾਤਾ ਕਿਸਾਨ ਜੋ ਸਾਰੇ ਸੰਸਾਰ ਨੂੰ, ਭਾਰਤ ਨੂੰ ਇੱਕ ਰੋਜੀ ਰੋਟੀ ਕਮਾ ਕੇ ਦੇ ਰਿਹਾ ਹੈ, ਜਦੋਂ ਕਿ ਇੱਕ ਬੜੀ ਵੱਡੀ ਲੋੜ ਸੀਗੀ ਇੱਕ ਆਪਣੇ ਕਿਸਾਨ ਦੀ ਅੰਨ ਦੀ, ਤਾਂ ਉਦੋਂ ਇਸ ਪੰਜਾਬ ਦੀ ਇਸ ਜਨਤਾ ਨੇ, ਹਰਿਆਣੇ ਦੇ, ਰਾਜਸਥਾਨ ਨੇ ਜਿਹੜਾ ਇਹ ਅੰਨ ਦੇ ਭੰਡਾਰ ਜਿਹੜੇ ਅੱਜ ਨੱਕੋ ਨੱਕ ਭਰੇ ਪਏ ਹੈ, ਉਹ ਆਪਣੀਆਂ ਜਵਾਨੀਆਂ ਗਾਲ ਕੇ, ਆਪਣੇ ਜਿਹੜੇ ਸਾਰੇ ਪਾਣੀ ਗਾਲ ਕੇ ਪੈਦਾ ਕਰਕੇ ਉਹ ਭੰਡਾਰ ਭਰੇ ਆ। ਵੀਰੋ, ਅੱਜ ਆਪਣਾ ਅੱਧਾ ਪੰਜਾਬ ਹੈ ਜਿਹੜਾ ਉਹ ਇਹ ਕੰਗਾਲ ਹੋ ਗਿਆ ਇਸ ਪੱਖੋਂ ਕਿ ਆਪਣੇ ਕੋਲੇ ਨਾ ਤਾਂ ਆਪਣਾ ਪਾਣੀ ਰਿਹਾ ਤੇ ਨਾ ਹੀ ਆਪਣੀ ਉਹ ਧਰਤੀ ਰਹੀ, ਕਿਉਂਕਿ ਆਪਾਂ ਉਹ ਰੇਹਾਂ ਸਪਰੇਹਾਂ ਤੇ ਪਾਣੀ ਆਪਾਂ ਸਾਰੇ ਮੁਕਾ ਕੇ ਇਸ ਹਕੂਮਤ ਦੇ ਜਿਹੜੇ ਸਟੋਰ ਭਰੇ ਆ, ਇਹਨਾਂ ਨੂੰ ਖਾਣ ਲਈ ਰੋਟੀ ਦਿੱਤੀ ਹੈ। ਤੇ ਪਰ ਇਹ ਅੱਜ ਆਪਾਂ ਇਹਨਾਂ ਦੀਆਂ ਮਾੜੂ ਨੀਤੀਆਂ, ਕਾਲੇ ਕਾਨੂੰਨਾਂ ਕਰਕੇ ਜਿਹੜੇ ਆਪਾਂ ਇੱਥੇ ਸੜਕਾਂ ਤੇ ਬੈਠੇ ਆ, ਇਦੋਂ ਵੱਡੀ ਸ਼ਰਮਨਾਕ ਗੱਲ ਮੋਦੀ ਸਰਕਾਰ ਵਾਸਤੇ ਕੀ ਹੋ ਸਕਦੀ ਹੈ? ਬੜੇ ਤੁਸੀਂ ਜੁਝਾਰੂ, ਬੜੀਆਂ ਮਾਤਾ ਬੈਠੀਆਂ ਨੇ, ਤੀਹ ਦਿਨਾਂ ਤੋਂ ਲਗਾਤਾਰ ਪੈਂਤੀ ਦਿਨਾਂ ਤੋਂ ਆਪਾਂ ਇੱਥੇ ਧਰਨਾ ਤੇ ਬੈਠੇ ਆ ਤੇ ਕਦੇ ਕਦੇ ਆਪਾਂ ਇੱਥੇ ਹਾਜ਼ਰੀ ਅਸੀਂ ਵੀ ਲਵਾ ਕੇ ਗਏ ਆ। ਮੈਂ ਪਹਿਲਾਂ ਇੱਕ ਦਿਨ ਇੱਥੇ ਹਾਜ਼ਰੀ ਲਵਾ ਕੇ ਗਿਆ ਸੀ ਤਾਂ ਤੁਹਾਨੂੰ ਜਿਹੜੇ ਕਾਲੇ ਕਾਨੂੰਨ ਤੇ ਆਰਡੀਨੈਂਸ ਹੈ ਉਹਨਾਂ ਬਾਰੇ ਗੱਲ ਕੀਤੀ ਸੀ। ਬੁਲਾਰਿਆਂ ਨੇ ਵੀ ਬੜੇ ਵਧੀਆ ਢੰਗ ਨਾਲ ਆਪਣੇ ਵਿਚਾਰ ਰੱਖੇ ਹੈ, ਪਰ ਮੈਂ ਇੱਕ ਗੱਲ ਅੱਜ ਮੰਚ ਤੋਂ ਤੁਹਾਨੂੰ ਫਿਰ ਦੱਸਣਾ ਚਾਹੁੰਦਾ ਕਿ ਜੇ ਆਪਾਂ ਇਹਨਾਂ ਹਾਕਮਾਂ ਤੋਂ, ਇਹਨਾਂ ਘਰਾਣਿਆਂ ਤੋਂ, ਕਾਰਪੋਰੇਟ ਘਰਾਣਿਆਂ ਤੋਂ ਬਚਣਾ ਹੈ ਤਾਂ ਵੀਰੋ, ਮੈਂ ਉਸ ਦਿਨ ਵੀ ਕਿਹਾ ਸੀ ਵੀ ਆਪਾਂ ਨੂੰ ਕਿਸੇ ਵੀ ਪੋਲੀਟੀਕਲ ਪਾਰਟੀਆਂ ਦਾ ਇੱਕ ਵਾਰੀ ਖਹਿੜਾ ਛੱਡਣਾ ਪਊਗਾ। ਅੱਜ ਜੇ ਕੋਈ ਚੰਡੀਗੜ੍ਹ ਜਾਂ ਕੋਈ ਅੰਮ੍ਰਿਤਸਰ ਜਾਂ ਲੁਧਿਆਣੇ ਜਾਂ ਦਿੱਲੀ ਦੇ ਵਿੱਚ ਧਰਨੇ ਦੇ ਰਹੇ, ਆਪਣੇ ਸਰਕਾਰ ਵਾਲੇ ਧਰਨੇ ਦੇ ਰਹੇ, ਉਹ ਕੋਈ ਇਹ ਨਹੀਂ ਵੀ ਉਹ ਸ਼ੌਕ ਨੂੰ ਗਏ ਆ, ਉਹ ਤੁਹਾਡੇ ਦਵੱਲੇ ਹੋਏ ਇੱਥੋਂ ਗਏ ਆ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਸਾਨੂੰ ਜੇ ਅਸੀਂ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਤੁਹਾਡੀਆਂ ਮਜਬੂਰੀਆਂ ਕਰਕੇ ਆਪਣੀ ਸਰਕਾਰ ਬਚਾਉਣ ਦੀ ਖਾਤਰ ਉੱਥੇ ਗਏ ਆ। ਪਿੱਛੇ ਜੇ ਇੱਕ ਆਪਣੇ ਹਾਕਮ ਸਰਕਾਰ ਨੇ ਤਿੰਨ ਕਾਨੂੰਨ ਪਾਸ ਕਰਕੇ ਜਿਹੜੇ, ਠੀਕ ਹੈ ਕਿ ਉਹ ਕਾਨੂੰਨ ਪਾਸ ਕਰਨਾ ਆਪਣੇ ਥੋੜੇ ਜ਼ਖਮਾਂ ਤੇ ਮਲਮ ਤਾਂ ਲੱਗੀ ਸੀ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ, ਪਰ ਮੈਂ ਥੋੜਾ ਜਿਹਾ ਵਿਸਤਾਰ ਨਾਲ ਜੇ ਉਹਨਾਂ ਕਾਨੂੰਨਾਂ ਬਾਰੇ ਤੁਹਾਨੂੰ ਦੱਸਾਂ, ਕਿਉਂਕਿ ਜਿਹੜੇ ਸੈਂਟਰ ਕਾਨੂੰਨ ਦੇ ਕਾਨੂੰਨ ਮਾਰੂ ਸੀ ਉਹ ਤਾਂ ਆਪਾਂ ਸਾਰਿਆਂ ਨੇ ਦੇਖ ਹੀ ਲਏ ਆ, ਪਰ ਇਹ ਕਾਨੂੰਨਾਂ ਦੇ ਵਿੱਚ ਮੈਂ ਤੁਹਾਨੂੰ ਕਿਉਂਕਿ ਇਸ ਮੰਚ ਦੇ ਉੱਪਰੋਂ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਸਰਕਾਰਾਂ ਤੁਹਾਡਾ ਕੀ ਨਫਾ ਕਰ ਰਹੀਆਂ, ਕੀ ਨੁਕਸਾਨ ਕਰ ਰਹੀਆਂ, ਤਾਂ ਕਿ ਤੁਹਾਨੂੰ ਇਹ ਆਪਣੇ ਬੱਚਿਆਂ ਨੂੰ ਤੁਸੀਂ ਜਾ ਕੇ ਦੱਸ ਸਕੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕੋ। ਇਹ ਸਰਕਾਰਾਂ ਦਾ ਕਿਰਦਾਰ, ਜਿਹੜੇ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਮਤੇ ਪਾਸ ਕੀਤੇ ਹੈ, ਉਹ ਕੋਈ ਵੱਖਰੇ ਕਾਨੂੰਨ ਨਹੀਂ ਵੀ ਇਹਨਾਂ ਨੇ ਕੋਈ ਵੱਖਰੇ ਕਾਨੂੰਨ ਪਾਸ ਕਰਤੇ, ਸਿਰਫ ਉਹਨਾਂ 'ਚ ਸੋਧਾਂ ਕਰਤੀਆਂ ਦੋ ਤਿੰਨ ਵੀ ਆਹ ਸੋਧਾਂ ਹੋਣੀਆਂ ਚਾਹੀਦੀਆਂ। ਪਰ ਜੇ ਉਹ ਸੋਧਾਂ ਤੁਸੀਂ ਕਰਤੀਆਂ, ਇਹਦਾ ਮਤਲਬ ਹੈ ਉਹ ਕਾਨੂੰਨ ਤਾਂ ਤੁਸੀਂ ਮੰਨ ਲਏ, ਤੁਸੀਂ ਉਹ ਕਾਨੂੰਨ ਤਾਂ ਮੰਨ ਲਏ, ਤੁਸੀਂ ਇਹ ਤਾਂ ਕਹਿਤਾ ਕਿ ਉਹ ਕਾਨੂੰਨ ਸਹੀ ਹੈ, ਪਰ ਉਹਦੇ ਵਿੱਚ ਆ ਥੋੜੀਆਂ ਥੋੜੀਆਂ ਸੋਧਾਂ ਹੋਣੀਆਂ ਚਾਹੀਦੀਆਂ। ਇਹਦਾ ਮਤਲਬ ਇਹ ਹੈ ਕਿ ਉਹ ਕਾਨੂੰਨ ਤਾਂ ਤੁਸੀਂ ਮੰਨ ਲਏ। ਕੱਲ੍ਹ ਦੇ ਪੰਜਾਬੀ ਟ੍ਰਿਬਿਊਨ ਤੇ ਨਿਊਜ਼ ਵੀ ਲੱਗੀ ਸੀ, ਮੇਰੇ ਦੋਸਤਾਂ ਨੇ ਇੱਥੇ ਪੜ੍ਹੀ ਹੋਣੀ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਆਪਣੇ ਮਾਰਕੀਟ ਕਮੇਟੀ।